ਤੁਸੀਂ ਦੇਖ ਰਹੇ ਹੋ P T C News, ਮੈਂ ਹਾਂ ਦਲੀਪ ਸਿੰਘ। ਜਦੋਂ ਤੋਂ ਅਮਰੀਕਾ ਤੋਂ ਇੱਕ ਸੌ ਚਾਰ ਭਾਰਤੀ ਡਿਪੋਰਟ ਕੀਤੇ ਗਏ ਨੇ, ਉਸ ਤੋਂ ਬਾਅਦ ਜੋ ਲੋਕ ਗਏ ਉਹਨਾਂ ਨੂੰ ਤਾਂ ਨਮੋਸ਼ੀ ਝੱਲਣੀ ਹੀ ਪੈ ਰਹੀ ਹੈ, ਪੂਰੇ ਦੇਸ਼ ਨੂੰ ਨਮੋਸ਼ੀ ਝੱਲਣੀ ਪੈ ਰਹੀ ਹੈ। ਉਸ ਦੇ ਕਈ ਕਾਰਨ ਨੇ। ਪਹਿਲੀ ਗੱਲ ਤਾਂ ਇਹ ਹੈ ਕਿ ਜੋ ਇੱਕ ਸੌ ਚਾਰ ਲੋਕ ਡਿਪੋਰਟ ਹੋਏ, ਉਹ ਕਿਸੇ ਚੰਗੇ ਕੰਮ ਕਰਨ ਅਮਰੀਕਾ ਨਹੀਂ ਗਏ ਸੀ, ਸਗੋਂ ਗਲਤ ਕਾਗਜ਼ਾਂ ਦੇ ਤੌਰ ਤੇ ਗਏ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਡਿਪੋਰਟ ਕੀਤਾ ਗਿਆ। ਉਸ ਤੋਂ ਵੱਡੀ ਨਮੋਸ਼ੀ ਵਾਲੀ ਗੱਲ ਇਹ ਸੀ ਕਿ ਉਹਨਾਂ ਨੂੰ ਜੰਜੀਰਾਂ ਦੇ ਵਿੱਚ ਕੈਦ ਕਰਕੇ, ਹੱਥਕੜੀਆਂ ਲਾ ਕੇ ਭਾਰਤ ਦੀ ਸਰਜ਼ਮੀਨ ਦੇ ਉੱਪਰ ਉਤਾਰਿਆ ਗਿਆ। ਇਸ ਤੋਂ ਬਾਅਦ ਬਹੁਤ ਸਾਰੇ ਸਵਾਲ ਚੁੱਕੇ ਗਏ। ਇਸੇ ਚੀਜ਼ਾਂ ਤੋਂ ਨੂੰ ਦੇਖਦੇ ਹੋਏ ਹੁਣ ਪ੍ਰਸ਼ਾਸਨ ਸਖਤ ਹੋ ਗਿਆ ਹੈ ਤੇ ਸਰਕਾਰਾਂ, ਵੱਖ-ਵੱਖ ਸੂਬਿਆਂ ਦੀਆਂ ਜੋ ਸਰਕਾਰਾਂ ਨੇ, ਉਹਨਾਂ ਨੇ ਡੰਡਾ ਚੁੱਕ ਲਿਆ ਉਹਨਾਂ ਏਜੰਟਾਂ ਦੇ ਖਿਲਾਫ ਜਿਨ੍ਹਾਂ ਦੇ ਸਹਾਰੇ, ਜਿਨ੍ਹਾਂ ਦੀ ਮਦਦ ਨਾਲ ਇਹ ਲੋਕ ਲੱਖਾਂ ਰੁਪਏ ਖਰਚ ਕੇ ਅਮਰੀਕਾ ਦੀ ਧਰਤੀ ਤੇ ਪਹੁੰਚੇ ਸੀ। ਤਾਜ਼ਾ ਮਾਮਲਾ ਹੁਣ ਆ ਰਿਹਾ ਕਰਨਾਲ ਤੋਂ, ਹਰਿਆਣਾ ਦੇ ਕਰਨਾਲ ਤੋਂ ਤੇ ਉਸ ਤੋਂ ਬਾਅਦ Punjab ਦੇ ਅੰਮ੍ਰਿਤਸਰ ਤੋਂ। ਜੋ ਲੋਕ ਡਿਪੋਰਟ ਹੋਏ, ਉਹ ਉਹ ਆਪਣੇ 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 ਇਲਾਕਿਆਂ ਦੇ ਵਿੱਚ ਜਾ ਕੇ ਉਹਨਾਂ ਏਜੰਟਾਂ ਖਿਲਾਫ ਮਾਮਲੇ ਦਰਜ ਕਰਵਾ ਰਹੇ, ਜਿੱਥੇ ਉਹਨਾਂ ਨੂੰ ਲੱਗਦਾ ਹੈ ਕਿ ਉਹ ਠੱਗੀ ਦਾ ਸ਼ਿਕਾਰ ਹੋਏ ਨੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅਸੀਂ ਹਰਿਆਣਾ ਦੀ। ਹਰਿਆਣਾ ਦੇ ਕਈ ਇਲਾਕਿਆਂ ਦੇ ਵਿੱਚ ਇਹ ਖਬਰਾਂ ਆ ਰਹੀਆਂ ਨੇ ਕਿ ਏਜੰਟਾਂ ਦੇ ਖਿਲਾਫ ਕ੍ਰੈਕਡਾਊਨ ਹੋਇਆ ਹੈ, ਏਜੰਟਾਂ ਦੇ ਖਿਲਾਫ ਪੁਲਿਸ ਸਖਤ ਐਕਸ਼ਨ ਲੈਣ ਜਾ ਰਹੀ ਹੈ। ਇਸ ਦੇ ਤਹਿਤ ਕਰਨਾਲ ਦੇ ਵਿੱਚ ਚਾਰ ਏਜੰਟਾਂ ਦੇ ਖਿਲਾਫ ਮਾਮਲਾ ਦਰਜ ਹੋਇਆ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਕਈਆਂ ਦੇ ਖਿਲਾਫ ਤਾਂ ਪੁਲਿਸ ਇਸ ਸਮੇਂ ਮੈਦਾਨ ਦੇ ਵਿੱਚ ਉਤਰ ਗਈ ਹੈ। ਤੁਹਾਨੂੰ ਦੱਸ ਦਈਏ ਕਿ ਕਰਨਾਲ, ਹਰਿਆਣਾ ਦੇ ਵਿੱਚ ਵੀ ਕਾਫੀ ਲੋਕ ਸੀ ਜੋ ਅਮਰੀਕਾ ਗਏ ਹੋਏ ਸੀ ਤੇ ਉਹਨਾਂ ਨੂੰ ਡਿਪੋਰਟ ਕੀਤਾ ਗਿਆ। ਉਹਨਾਂ ਦੇ ਵਿੱਚੋਂ ਤਿੰਨ ਲੋਕਾਂ ਨੇ ਆਪਣੀ ਸ਼ਿਕਾਇਤ ਦਰਜ ਕਰਵਾਈ ਹੈ ਪੁਲਿਸ ਕੋਲ, ਕਰਨਾਲ ਪੁਲਿਸ ਕੋਲ। ਕਰਨਾਲ ਪੁਲਿਸ ਨੇ ਚਾਰ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ। ਚਾਰ ਏਜੰਟ ਉਹ ਜਿਨ੍ਹਾਂ ਦੇ ਸਹਾਰੇ ਇਹ ਅਮਰੀਕਾ ਗਏ ਹੋਏ ਸੀ, ਤਾਂ ਇਹਨਾਂ ਏਜੰਟਾਂ ਦੇ ਸਹਾਰੇ ਜੇ ਅਮਰੀਕਾ ਜਾ ਗਏ, ਉੱਥੋਂ ਡਿਪੋਰਟ ਹੋਏ ਤਾਂ ਮਾਮਲਾ ਦਰਜ ਹੋ ਗਿਆ। ਪੁਲਿਸ ਨੇ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਇਹਨਾਂ ਏਜੰਟਾਂ ਦੇ ਖਿਲਾਫ ਕਾਰਵਾਈ ਵੀ ਹੋਣੀ ਸ਼ੁਰੂ ਹੋ ਗਈ ਹੈ। ਕਰਨਾਲ ਪੁਲਿਸ ਨੇ ਹੁਣ ਤੱਕ ਕੀ ਕਾਰਵਾਈ ਕੀਤੀ ਹੈ, ਉਹ ਬਿਆਨ ਸਭ ਤੋਂ ਪਹਿਲਾਂ ਤੁਸੀਂ ਸੁਣੋ।
डिपोर्ट हो गए उनमें से तीन लोगों ने आधिकारिक रूप से हमें शिकायत दी थी, जिस पर एफ I R register कर कर दी गई है under relevant section and immigration act जो होता है, उसमें एफ I R दर्ज होगी और दर्ज होकर उसका अनुसंधान अब आगामी अनुसंधान करनाल पुलिस द्वारा अमल में लाया जा रहा है जी। प्रथम दृष्टया चार एजेंटों के खिलाफ हुई है, उनके नाम अनुसंधान के लिहाज से अभी डिस्क्लोज करना उचित नहीं है, because आने वाले टाइम में इनकी गिरफ्तारी भी सुनिश्चित करेगी, तो इसलिए उसको डिस्क्लोज करना उचित नहीं है।
कहाँ कहाँ, कौन कौन से थानों में दर्ज है?
शिकायत ये अभी जो शिकायत हुई है, <clears throat> तीन थाने, असंध थाना है, रामनगर थाना है और मधुबन थाना के अंदर एक एक शिकायत जो प्राप्त हुई थी, स्पेशली जो डिपोर्टिंग वाला केस है इससे संबंधित, तो उस पर ही अभी एफ I R दर्ज हुई है।
ਤਾਂ ਡਿਪੋਰਟ ਕੀਤੇ ਗਏ ਲੋਕਾਂ ਦੇ ਵਿੱਚ ਵੱਡੀ ਗਿਣਤੀ ਹਰਿਆਣਾ ਤੋਂ ਵੀ ਲੋਕ ਸੀ। ਤੇਤੀ ਲੋਕਾਂ ਦਾ ਨਾਮ ਹੈ ਜੋ ਹਰਿਆਣਾ ਦੇ ਰਹਿਣ ਵਾਲੇ ਨੇ, ਹਰਿਆਣਾ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਨੇ, ਚਾਹੇ ਉਹ ਕਰਨਾਲ ਹੋਵੇ, ਚਾਹੇ ਕੈਥਲ ਹੋਵੇ, ਅੰਬਾਲਾ ਹੋਵੇ, ਯਮੁਨਾ ਨਗਰ ਹੋਵੇ, ਵੱਖ-ਵੱਖ ਇਲਾਕਿਆਂ ਤੋਂ ਜੋ ਨੌਜਵਾਨ ਵਿਦੇਸ਼ ਗਏ ਸੀ ਉਹਨਾਂ ਨੂੰ ਡਿਪੋਰਟ ਕੀਤਾ ਗਿਆ ਹੈ ਤੇ ਜਿਸ ਜਿਸ ਦੀ ਹਿੰਮਤ ਹੋ ਰਹੀ ਹੈ ਉਹ ਸਾਹਮਣੇ ਆ ਰਿਹਾ ਤੇ ਉਹ ਉਸ ਏਜੰਟ ਦੇ ਖਿਲਾਫ ਕਾਰਵਾਈ ਕਰਾਉਣ ਦੀ ਗੱਲ ਕਰ ਰਿਹਾ ਹੈ ਜਿਸ ਦੇ ਭਰੋਸੇ ਤੋਂ ਬਾਅਦ ਲੱਖਾਂ ਰੁਪਏ ਖਰਚ ਕਰਕੇ ਇਹ ਲੋਕ ਅਮਰੀਕਾ ਗਏ ਹੋਏ ਸੀ। ਇਹ ਤਾਂ ਗੱਲ ਅਸੀਂ ਦੱਸੀ ਕਰਨਾਲ ਦੀ। ਕਰਨਾਲ ਪੁਲਿਸ ਇਸ ਸਮੇਂ ਫੁੱਲ ਐਕਸ਼ਨ ਦੇ ਵਿੱਚ ਹੈ। ਹੁਣ ਆਉਂਦੇ ਹਾਂ Punjab ਵਾਲੇ ਪਾਸੇ, ਕਿਉਂਕਿ ਅੰਮ੍ਰਿਤਸਰ ਦੇ ਵਿੱਚ ਹੀ ਉਹ ਜੋ ਛੇ ਸੀ ਸਤਾਰਾਂ ਜਹਾਜ਼ ਸੀ ਉਹ ਲੈਂਡ ਕੀਤਾ ਸੀ ਅਮਰੀਕਾ ਦਾ। ਉਸ ਤੋਂ ਬਾਅਦ ਉਹਨਾਂ ਜਿਨ੍ਹਾਂ ਲੋਕਾਂ ਨੂੰ ਡਿਪੋਰਟ ਕੀਤਾ ਗਿਆ, ਉਹਨਾਂ ਨੂੰ ਛੱਡ ਕੇ ਜਹਾਜ਼ ਵਾਪਸ ਚਲਾ ਗਿਆ। ਤਾਂ ਇਸੇ ਧਰਤੀ ਤੇ ਹੀ ਇੱਕ ਏਜੰਟ ਦੇ ਖਿਲਾਫ ਹੁਣ ਮਾਮਲਾ ਦਰਜ ਕਰਵਾਇਆ ਗਿਆ ਹੈ ਇੱਕ ਪੀੜਤ ਵੱਲੋਂ, ਇਹ ਕਹਿੰਦੇ ਹੋਏ ਕਿ ਉਸ ਤੋਂ ਠੱਗੀ ਕੀਤੀ ਗਈ, ਉਸ ਨੂੰ ਗਲਤ ਉਸ ਨੂੰ ਝਾਂਸੇ 'ਚ ਪਾ ਕੇ ਅਮਰੀਕਾ ਭੇਜਿਆ ਗਿਆ ਏਜੰਟ ਵੱਲੋਂ, ਤੇ ਉਸ ਤੋਂ ਬਾਅਦ ਉਸ ਦੇ ਖਿਲਾਫ ਮਾਮਲਾ ਦਰਜ ਕਰਵਾਇਆ ਗਿਆ। ਇਹ ਗੱਲ ਵੱਖ ਹੈ ਕਿ ਜੋ ਲੋਕ ਅਮਰੀਕਾ ਦੀ ਧਰਤੀ ਤੋਂ ਡਿਪੋਰਟ ਕੀਤੇ ਗਏ ਨੇ, ਉਹ ਵੈਲਿਡ ਕਾਗਜ਼ਾਂ ਤੇ ਤਾਂ ਡਿਪੋਰਟ ਨਹੀਂ ਕੀਤੇ ਗਏ, ਕਿਤੇ ਨਾ ਕਿਤੇ ਗਲਤੀ ਉਹਨਾਂ ਦੀ ਵੀ ਹੈ, ਪਰ ਗਲਤੀ ਉਸ ਤੋਂ ਵੱਧ ਉਹਨਾਂ ਏਜੰਟਾਂ ਦੀ ਹੈ ਜੋ ਚਾਰ ਪੈਸਿਆਂ ਦੇ ਲਾਲਚ ਦੇ ਵਿੱਚ ਗਰੀਬ ਦਾ ਘਰ ਰੋਲਦੇ ਨੇ ਤੇ ਉਹਨਾਂ ਨੂੰ ਕਰਜ਼ਿਆਂ 'ਚ ਪਾ ਕੇ ਲੱਖਾਂ ਰੁਪਏ ਲੈ ਕੇ ਉਹਨਾਂ ਨੂੰ ਅਮਰੀਕਾ ਭੇਜਦੇ ਨੇ ਗੈਰ ਕਾਨੂੰਨੀ ਤਰੀਕੇ ਨਾਲ। ਤਾਂ ਅਮਰੀਕਾ ਤੋਂ ਜੋ ਇੱਕ ਨੌਜਵਾਨ ਆਇਆ ਹੋਇਆ ਸੀ ਅੰਮ੍ਰਿਤਸਰ, ਅੰਮ੍ਰਿਤਸਰ ਦੇ ਵਿੱਚ ਉਸਨੇ ਮਾਮਲਾ ਦਰਜ ਕਰਵਾਇਆ, ਰਾਜਾ ਸਾਂਸੀ ਦੇ ਵਿੱਚ ਕਿਹਾ ਜਾ ਰਿਹਾ, ਤੇ ਉਸ ਏਜੰਟ ਦੇ ਖਿਲਾਫ ਵੀ ਮਾਮਲਾ ਦਰਜ ਹੋਇਆ ਜਿਸ ਦੇ ਮਦਦ ਨਾਲ ਇਹ ਵਿਦੇਸ਼ ਗਿਆ ਸੀ। ਹੁਣ ਪੁਲਿਸ ਇਹ ਜਾਂਚ ਕਰੇਗੀ ਕਿ ਆਖਿਰਕਾਰ ਕੀ ਇਹ ਜੋ ਏਜੰਟ ਹੈ, ਇਹ ਏਜੰਟ ਰਜਿਸਟਰਡ ਵੀ ਹੈ ਜਾਂ ਨਹੀਂ ਹੈ, ਇਸ ਗੱਲ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਇਹ ਤੈਅ ਕੀਤਾ ਜਾਏਗਾ ਕਿ ਉਸ ਦੀ ਜੋ ਉਸ ਦੇ ਖਿਲਾਫ ਕੀ ਬਣਦੀ ਕਾਰਵਾਈ ਹੈ ਤੇ ਉਸ ਤੋਂ ਅੱਗੇ ਦੀ ਕਾਰਵਾਈ ਤੋਰੀ ਜਾਏਗੀ। ਤਾਂ ਹਰਿਆਣਾ ਅਤੇ Punjab ਵਿੱਚ ਕ੍ਰੈਕਡਾਊਨ ਹੋਣਾ ਸ਼ੁਰੂ ਹੋ ਚੁੱਕਿਆ ਹੈ। ਤੁਹਾਨੂੰ ਦੱਸ ਦਈਏ ਕਿ ਜਿਸ ਦਿਨ ਇਹ ਖਬਰ ਆਈ ਸੀ ਕਿ ਅਮਰੀਕਾ ਇੱਕ ਸੌ ਚਾਰ ਭਾਰਤੀਆਂ ਨੂੰ ਡਿਪੋਰਟ ਕਰਨ ਜਾ ਰਿਹਾ, ਉਸ ਤੋਂ ਬਾਅਦ ਹੀ ਕੇਂਦਰੀ ਗ੍ਰਹਿ ਮੰਤਰਾਲੇ ਨੇ ਸਖਤੀ ਦਿਖਾਈ ਸੀ ਤੇ Punjab, ਹਰਿਆਣਾ, ਗੁਜਰਾਤ, ਤੁਹਾਨੂੰ ਪਤਾ ਹੈ ਕਿ ਇਸ ਪੂਰੇ ਡਿਪੋਰਟੀਜ਼ ਦੀ ਲਿਸਟ ਦੇ ਵਿੱਚ ਹਰਿਆਣਾ, Punjab ਤੇ ਗੁਜਰਾਤ ਦੇ ਸਭ ਤੋਂ ਵੱਧ ਲੋਕ ਨੇ। ਤਾਂ ਇਹਨਾਂ ਸੂਬਿਆਂ ਦੇ ਵਿੱਚ ਜੋ ਕੇਂਦਰੀ ਗ੍ਰਹਿ ਮੰਤਰਾਲਾ ਹੈ ਉਸਨੇ ਸਖਤ ਐਕਸ਼ਨ ਦਿਖਾਇਆ ਤੇ ਕਰੀਬ-ਕਰੀਬ ਢਾਈ ਸੌ ਏਜੰਟਾਂ ਦੀ ਇੱਕ ਲਿਸਟ ਤਿਆਰ ਕੀਤੀ ਗਈ ਤੇ ਉਸ ਦੇ ਵਿੱਚ ਆਈਡੈਂਟੀਫਾਈ ਕੀਤਾ ਜਾ ਰਿਹਾ ਕਿ ਜੋ ਢਾਈ ਸੌ ਏਜੰਟ ਨੇ ਇਹਨਾਂ ਦੇ ਵਿੱਚ ਕਿਹੜੇ ਰਜਿਸਟਰਡ ਨੇ, ਕਿਹੜੇ ਰਜਿਸਟਰਡ ਨਹੀਂ ਨੇ, ਜਾਂ ਸ਼ੱਕੀ ਨੇ, ਜਾਂ ਇਹਨਾਂ ਦਾ ਕਿਰਦਾਰ ਕਿਸੇ ਨਾ ਕਿਸੇ ਮਾਮਲੇ ਦੇ ਵਿੱਚ ਖਰਾਬ ਹੈ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਯਾਨੀ ਕਿ ਅਮਿਤ ਸ਼ਾਹ ਦਾ ਜੋ ਆਫਿਸ ਹੈ, ਕੇਂਦਰੀ ਗ੍ਰਹਿ ਮੰਤਰਾਲਾ, ਉਹ ਸਿੱਧੇ ਤੌਰ ਤੇ ਇਸ ਦੇ ਵਿੱਚ ਐਕਟਿਵ ਹੈ। ਜੋ ਏਜੰਟ ਇਸ ਸਮੇਂ ਜਿਨ੍ਹਾਂ ਨੂੰ ਲੱਗਦਾ ਕਿ ਉਹ ਹੁਸ਼ਿਆਰੀ ਕਰਕੇ ਆਮ ਗਰੀਬ ਬੰਦੇ ਨੂੰ ਲੁੱਟ ਕੇ ਉਸ ਨੂੰ ਬਾਹਰ ਦਾ ਸੁਪਨਾ ਦਿਖਾ ਕੇ ਉਸ ਤੋਂ ਪੈਸੇ ਲੁੱਟ ਲੈਣਗੇ, ਤਾਂ ਹੁਣ ਸ਼ਾਇਦ ਉਹਨਾਂ ਦੇ ਦਿਨ ਹੁਣ ਖਤਮ ਹੋ ਚੁੱਕੇ ਨੇ। ਕੇਂਦਰੀ ਗ੍ਰਹਿ ਮੰਤਰਾਲਾ ਵੀ ਸਖਤ ਹੋ ਚੁੱਕਾ ਹੈ ਇਸ ਦੇ ਵਿੱਚ। ਕੱਲ ਦੀ ਗੱਲ ਤੁਹਾਨੂੰ ਦੱਸ ਦਈਏ ਕਿ ਜਦੋਂ ਸੰਸਦ ਦੇ ਬਾਹਰ ਹੰਗਾਮਾ ਹੋਇਆ ਕਿ ਜੋ ਭਾਰਤੀ ਡਿਪੋਰਟ ਕੀਤੇ ਗਏ ਉਹਨਾਂ ਨੂੰ ਅਣਮਨੁੱਖੀ ਤਰੀਕੇ ਨਾਲ ਇੱਥੇ ਡਿਪੋਰਟ ਕੀਤਾ ਗਿਆ, ਉਹਨਾਂ ਦੇ ਪੈਰਾਂ ਦੇ ਵਿੱਚ ਜੰਜੀਰਾਂ ਸੀ, ਹੱਥਾਂ ਦੇ ਵਿੱਚ ਹੱਥਕੜੀਆਂ ਸੀ। ਤਾਂ ਇਸ ਦੇ ਉੱਪਰ ਜੋ ਵਿਦੇਸ਼ ਮੰਤਰੀ ਨੇ ਐਸ ਜੈਸ਼ੰਕਰ, ਐਸ ਜੈਸ਼ੰਕਰ ਨੂੰ ਵੀ ਬਿਆਨ ਦੇਣਾ ਪੈ ਗਿਆ ਸੀ ਸੰਸਦ ਦੇ ਵਿੱਚ, ਰਾਜ ਸਭਾ ਸਦਨ ਦੇ ਵਿੱਚ। ਉਹਨਾਂ ਨੇ ਕਿਹਾ ਸੀ ਕਿ ਇਹ ਜੋ ਨੀਤੀ ਹੈ, ਡਿਪੋਰਟ ਕਰਨ ਦਾ ਤਰੀਕਾ ਹੈ, ਉਹ ਸਾਲ ਦੋ ਹਜ਼ਾਰ ਬਾਰਾਂ ਤੋਂ ਹੀ ਜਾਰੀ ਹੈ, ਕੋਈ ਨਵਾਂ ਨਹੀਂ ਹੈ। ਤਾਂ ਸਾਲ ਦੋ ਹਜ਼ਾਰ ਬਾਰਾਂ ਦਾ ਉਹਨਾਂ ਨੇ ਹਵਾਲਾ ਦਿੱਤਾ। ਉਹਨਾਂ ਨੇ ਇਹ ਵੀ ਕਿਹਾ ਕਿ ਜੋ ਲੋਕ ਹੱਥਕੜੀਆਂ ਦੇ ਵਿੱਚ ਜਿਨ੍ਹਾਂ ਨੂੰ ਜੰਜੀਰਾਂ ਲਾਈਆਂ ਗਈਆਂ ਸੀ ਉਹਨਾਂ ਦੇ ਵਿੱਚ ਬੱਚੇ ਤੇ ਔਰਤਾਂ ਸ਼ਾਮਲ ਨਹੀਂ ਸਨ। ਉਹ ਗੱਲ ਵੱਖ ਹੈ ਕਿ ਜੋ ਪੀੜਤ ਆਏ ਨੇ ਉਹ ਇਹ ਦਾਅਵਾ ਕਰਦੇ ਨਜ਼ਰ ਆ ਰਹੇ ਨੇ ਕਿ ਸਾਨੂੰ ਵੀ ਹੱਥਕੜੀਆਂ ਲਾਈਆਂ ਸਨ, ਔਰਤਾਂ ਵੀ ਉਹਦੇ ਵਿੱਚ ਸ਼ਾਮਲ ਸੀ, ਉਹਨਾਂ ਦਾ ਦਾਅਵਾ ਅਲੱਗ ਹੈ। ਇਸ ਦੇ ਵਿੱਚ ਜੋ ਐਸ ਜੈਸ਼ੰਕਰ ਨੇ, ਕੇਂਦਰੀ ਮੰਤਰੀ ਨੇ ਤੇ ਵਿਦੇਸ਼ ਮੰਤਰੀ ਨੇ ਭਾਰਤ ਦੇ, ਉਹਨਾਂ ਨੇ ਕਿਹਾ ਕਿ ਇਹ ਤਾਂ ਜੋ ਡਿਪੋਰਟੀ ਹੋਏ ਉਹ ਤਾਂ ਹੋਈ ਹੀ, ਪਰ ਅਸੀਂ ਸਖਤ ਕਦਮ ਚੁੱਕਣ ਜਾ ਰਹੇ ਹਾਂ ਜੋ ਇਲੀਗਲ ਤਰੀਕੇ ਦੇ ਨਾਲ ਵਿਦੇਸ਼ ਯਾਤਰਾ ਕਰਦੇ ਨੇ ਜਾਂ ਵਿਦੇਸ਼ ਜਾ ਕੇ ਵਸਣਾ ਚਾਹੁੰਦੇ ਨੇ, ਉਹ ਸਾਰੇ ਨੈਕਸਸ ਨੂੰ ਅਸੀਂ ਤੋੜਨ ਦੀ ਗੱਲ ਕਰ ਰਹੇ ਹਾਂ। ਜਦੋਂ ਕੱਲ ਰਾਜ ਸਭਾ ਦੇ ਵਿੱਚ ਉਹਨਾਂ ਨੇ ਆਪਣਾ ਬਿਆਨ ਦਿੱਤਾ ਤਾਂ ਉਹਨਾਂ ਨੇ ਇਹ ਗੱਲ ਵੀ ਆਖੀ ਕਿ ਅਸੀਂ ਸਖਤੀ ਅੱਗੇ ਤੋਂ ਕਰਾਂਗੇ।
We are, of course, engaging the U S government to ensure that the returning deportees are not mistreated in any manner during the flight. At the same time, the House will appreciate that our focus should be on crackdown, strong crackdown on the illegal migration industry, while taking steps to ease visas for the legitimate traveler.
ਇਹ ਜਦੋਂ ਜਵਾਬ ਦੇ ਰਹੇ ਸੀ ਵਿਦੇਸ਼ ਮੰਤਰੀ ਤਾਂ ਉਹਨਾਂ ਨੇ ਇੱਕ ਅੰਕੜਾ ਹੋਰ ਵੀ ਪੇਸ਼ ਕੀਤਾ ਸੀ, ਉਹ ਅੰਕੜਾ ਵੀ ਸਾਡੇ ਕੋਲ ਪਹੁੰਚ ਚੁੱਕਿਆ। ਉਹਨਾਂ ਨੇ ਕਿਹਾ ਕਿ ਸਾਲ ਦੋ ਹਜ਼ਾਰ ਨੌਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਦਾ ਉਹਨਾਂ ਨੇ ਅੰਕੜਾ ਜਾਰੀ ਕੀਤਾ ਹੈ ਕਿ ਕਿੰਨੇ ਲੋਕ ਸਿਰਫ ਅਮਰੀਕਾ ਤੋਂ ਹੀ ਭਾਰਤ ਡਿਪੋਰਟ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਸਾਲ ਦੋ ਹਜ਼ਾਰ ਸੋਲਾਂ ਤੋਂ ਦੋ ਹਜ਼ਾਰ ਵੀਹ ਤੱਕ ਡਿਪੋਰਟ ਹੋਣ ਵਾਲਿਆਂ ਦੀ ਗਿਣਤੀ ਸਭ ਤੋਂ ਵੱਧ ਹੈ। ਤਾਂ ਇੱਕ ਇੱਕ ਕਰਕੇ ਤੁਹਾਨੂੰ ਦੱਸ ਦਈਏ ਕਿ ਇਹ ਜੋ ਅੰਕੜਾ ਹੈ ਇਸ ਦੇ ਵਿੱਚ ਕਿਹੜੇ ਸਾਲ 'ਚ ਕਿੰਨੇ ਲੋਕ ਡਿਪੋਰਟ ਹੋਏ ਸੀ ਸਾਲ ਦੋ ਹਜ਼ਾਰ ਨੌਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ। ਤਾਂ ਇੱਕ ਇੱਕ ਕਰਕੇ ਤੁਹਾਨੂੰ ਪੜ੍ਹਦਾ ਜਾਵਾਂ ਤੇ ਤੁਸੀਂ ਤੁਹਾਡੇ ਸਕਰੀਨ ਤੇ ਇਹ ਪੂਰਾ ਅੰਕੜਾ ਆ ਰਿਹਾ ਹੋਵੇਗਾ। ਦੋ ਹਜ਼ਾਰ ਨੌਂ ਦੇ ਵਿੱਚ ਸੱਤ ਸੌ ਚੌਂਤੀ, ਦੋ ਹਜ਼ਾਰ ਦਸ 'ਚ ਸੱਤ ਸੌ ਨੜਿਨਵੇਂ, ਦੋ ਹਜ਼ਾਰ ਗਿਆਰਾਂ ਪੰਜ ਸੌ ਸਤਾਨਵੇਂ, ਦੋ ਹਜ਼ਾਰ ਫਿਰ ਗਿਆਰਾਂ ਦੇ ਵਿੱਚ ਹੀ ਪੰਜ ਸੌ ਤੀਹ, ਦੋ ਹਜ਼ਾਰ ਗਿਆਰਾਂ 'ਚ ਪੰਜ ਸੌ ਪੰਦਰਾਂ, ਚੌਦਾਂ ਦੇ ਵਿੱਚ ਪੰਜ ਸੌ ਇਕਾਨਵੇਂ। ਉਸ ਤੋਂ ਬਾਅਦ ਅੰਕੜਾ ਤੁਸੀਂ ਦੇਖ ਰਹੇ ਹੋ ਕਿ ਦੋ ਹਜ਼ਾਰ ਸੋਲਾਂ 'ਚ ਤੇਰਾਂ ਸੌ ਤਿੰਨ ਲੋਕ ਡਿਪੋਰਟ ਕੀਤੇ ਗਏ, ਦੋ ਹਜ਼ਾਰ ਸਤਾਰਾਂ 'ਚ ਇੱਕ ਹਜ਼ਾਰ ਚੌਵੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਡਿਪੋਰਟ ਕਰਨ ਵਾਲਿਆਂ ਦੀ ਗਿਣਤੀ ਜੋ ਹੈ ਉਹ ਹੈ ਗਿਆਰਾਂ ਸੌ ਅੱਸੀ ਤੇ ਦੋ ਹਜ਼ਾਰ ਉੱਨੀ ਦਾ ਅੰਕੜਾ ਸਭ ਤੋਂ ਵੱਧ ਹੈ, ਦੋ ਹਜ਼ਾਰ ਬਿਆਲੀ ਲੋਕਾਂ ਨੂੰ ਡਿਪੋਰਟ ਕੀਤਾ ਗਿਆ ਸੀ ਯੂ ਐਸ ਏ ਤੋਂ। ਉਸ ਤੋਂ ਬਾਅਦ ਦੋ ਹਜ਼ਾਰ ਵੀਹ ਇੱਕ ਹਜ਼ਾਰ ਅੱਠ ਸੌ ਉਨਾਨਵੇਂ ਲੋਕਾਂ ਨੂੰ ਡਿਪੋਰਟ ਕੀਤਾ ਗਿਆ ਸੀ। ਇਸ ਤੋਂ ਬਾਅਦ ਦੋ ਹਜ਼ਾਰ ਇੱਕੀ, ਬਾਈ, ਤੇਈ, ਚੌਵੀ ਤੇ ਹੁਣ ਦੋ ਹਜ਼ਾਰ ਪੱਚੀ ਦਾ ਜੋ ਅੰਕੜਾ ਤੁਹਾਡੇ ਕੋਲ ਹੈ ਫਰਵਰੀ ਤੱਕ ਦਾ, ਇਹ ਦੋ ਹਜ਼ਾਰ ਪੱਚੀ ਦਾ ਸ਼ੁਰੂਆਤੀ ਮਹੀਨਾ ਹੀ ਹੈ, ਦੂਜਾ ਮਹੀਨਾ ਹੈ ਫਰਵਰੀ, ਪੰਜ ਫਰਵਰੀ ਨੂੰ ਇੱਕ ਸੌ ਚਾਰ ਲੋਕਾਂ ਨੂੰ ਡਿਪੋਰਟ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਨੇ ਇਸ ਸਮੇਂ DonaldTrump ਪ੍ਰਸ਼ਾਸਨ ਜਦੋਂ ਦਾ ਆਇਆ ਹੈ ਉਸ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਇਸ ਸਮੇਂ ਅਮਰੀਕਾ ਦੇ ਵਿੱਚ ਉੱਨੀ ਹਜ਼ਾਰ ਲੋਕਾਂ ਦੀ ਲਿਸਟ ਤਿਆਰ ਹੈ ਜੋ ਭਾਰਤੀ ਨੇ, ਜਿਨ੍ਹਾਂ ਨੂੰ ਅਮਰੀਕਾ ਪਲਾਨ ਕਰ ਰਿਹਾ ਕਿ ਭਾਰਤ ਵਾਪਸ ਡਿਪੋਰਟ ਕੀਤਾ ਜਾਏਗਾ। ਜੇਕਰ ਇਹ ਸੱਚ ਹੁੰਦਾ ਹੈ ਤੇ ਇਹ ਹੁਣ ਤੱਕ ਦੋ ਹਜ਼ਾਰ ਨੌਂ ਤੋਂ ਲੈ ਕੇ ਹੁਣ ਤੱਕ ਸਭ ਤੋਂ ਵੱਡੀ ਲਿਸਟ ਹੋਏਗੀ ਜੇਕਰ ਦੋ ਹਜ਼ਾਰ ਜੇਕਰ ਉੱਨੀ ਹਜ਼ਾਰ ਲੋਕਾਂ ਨੂੰ ਡਿਪੋਰਟ ਅਮਰੀਕਾ ਕਰ ਦਿੰਦਾ ਹੈ, ਕਿਉਂਕਿ DonaldTrump ਵਾਰ-ਵਾਰ ਆਪਣੇ ਚੋਣ ਮੁਹਿੰਮ 'ਚ ਇਹ ਕਹਿੰਦੇ ਨਜ਼ਰ ਆਏ ਸੀ ਕਿ ਜੋ ਲੋਕ ਇਲੀਗਲ ਤਰੀਕੇ ਨਾਲ ਅਮਰੀਕਾ 'ਚ ਰਹਿ ਰਹੇ ਨੇ ਅਸੀਂ ਉਹਨਾਂ ਨੂੰ ਕ੍ਰਿਮੀਨਲ ਮੰਨਦੇ ਹਾਂ, ਏਲੀਅਨ ਮੰਨਦੇ ਹਾਂ। ਏਲੀਅਨ ਤੇ ਕ੍ਰਿਮੀਨਲਸ ਨੂੰ ਰਿਮੂਵ ਕਰਨ ਲਈ ਸਾਡੀ ਧਰਤੀ ਤੋਂ ਅਸੀਂ ਜੋ ਹੋ ਸਕਿਆ, ਜੋ ਬਣਦਾ ਬਣਦੀ ਕਾਰਵਾਈ ਹੋਏਗੀ ਉਹ ਕਰਾਂਗੇ। ਤੇ ਟਰੰਪ ਨੇ ਇਹ ਕਰਨਾ ਸ਼ੁਰੂ ਵੀ ਕਰ, ਕਰ ਦਿੱਤਾ ਤੇ ਉਸ ਦੇ ਵਿੱਚ ਲੈਟਿਨ ਅਮਰੀਕੀ ਮੁਲਕਾਂ ਤੋਂ ਇਲਾਵਾ ਭਾਰਤ ਵੀ ਆਉਂਦਾ ਹੈ। ਤਾਂ ਭਾਰਤ ਤੇ ਭਾਰਤ ਦੇ ਭਾਰਤੀ ਜੋ ਗੈਰ ਕਾਨੂੰਨੀ ਤੌਰ ਤੇ ਭਾਰਤੀ ਲੋਕ ਉੱਥੇ ਗਏ ਨੇ ਉਹਨਾਂ ਨੂੰ ਡਿਪੋਰਟ ਕਰਨ ਦਾ ਤਰੀਕਾ ਦਾ ਸਮਾਂ ਵੀ ਹੁਣ ਸ਼ੁਰੂ ਕਰ ਦਿੱਤਾ ਗਿਆ ਤੇ ਪਹਿਲਾ ਲੋਟ ਜਿਹੜਾ ਇੱਕ ਸੌ ਚਾਰ ਲੋਕਾਂ ਦਾ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਵਿੱਚ ਇਸ ਸਮੇਂ ਸਾਲ ਦੋ ਹਜ਼ਾਰ ਬਾਈ ਦਾ ਅੰਕੜਾ ਕਹਿੰਦਾ ਹੈ ਕਿ ਸੱਤ ਲੱਖ ਪੱਚੀ ਹਜ਼ਾਰ ਗੈਰ ਕਾਨੂੰਨੀ ਤੌਰ ਤੇ ਭਾਰਤੀ ਅਮਰੀਕਾ ਦੀ ਧਰਤੀ ਤੇ ਰਹਿ ਰਹੇ ਨੇ। ਜੇਕਰ ਇਹ ਮੁਹਿੰਮ ਕੰਟੀਨਿਊ ਕਰਦੇ ਨੇ DonaldTrump ਤਾਂ ਇਹ ਕਿਤੇ ਨਾ ਕਿਤੇ ਭਾਰਤ ਦੇ ਮੱਥੇ ਤੇ ਕਾਲਖ ਹੀ ਹੋਏਗੀ ਕਿ ਗੈਰ ਕਾਨੂੰਨੀ ਤਰੀਕੇ ਨਾਲ ਭਾਰਤੀ ਇੰਨੀ ਵੱਡੀ ਗਿਣਤੀ ਦੇ ਵਿੱਚ ਅਮਰੀਕਾ ਦੇ ਵਿੱਚ ਰਹਿ ਰਹੇ ਨੇ ਤੇ ਉਹ ਨਮੋਸ਼ੀ ਵੀ ਹੋਏਗੀ ਜੋ ਹੁਣ ਝੱਲਣੀ ਪੈ ਰਹੀ ਹੈ ਸਾਰਿਆਂ ਨੂੰ ਪੰਜ ਫਰਵਰੀ ਦੇ ਡਿਪੋਰਟੇਸ਼ਨ ਤੋਂ ਬਾਅਦ।